ਤੁਸੀਂ ਜਮਾਂ ਸਸਤੇ ਘਰ ਵਾਸਤੇ ਡਿਮਾਂਡ ਪਾਈ ਸੀਗੀ, ਜਮਾਂ ਸਸਤਾ ਘਰ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਰੇਟ 5 ਲੱਖ ਰੁਪਿਆ ਕਿਹਾ ਹੈਗਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਕਰ ਲਾਂਗੇ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ 738000 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਅੱਜ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਜਮਾ ਸਸਤਾ ਅੱਜ ਦੇਖਣ ਨੂੰ ਮਿਲੂਗਾ। ਕੁੱਲ 5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 5 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦੇਣਾ ਸੀ, ਜਿਹੜੀ ਆਪਾਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਸੀ, ਇਹਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਤਾਂ ਤੁਸੀਂ ਇਹ ਕੋਠੀ ਦੀ ਵੀਡੀਓ ਦੇਖ ਰਹੇ ਹੋ ਜੀ, ਸਕਰੀਨ ਤੇ ਹੁਣ ਚੱਲ ਹੀ ਰਹੀ ਹੈ, ਤੇ ਇਸ ਤੋਂ ਇਲਾਵਾ ਤੁਹਾਨੂੰ ਅੱਗੇ ਇੱਕ ਪੂਰਾ ਵਧੀਆ ਘਰ ਦੇਖਣ ਨੂੰ ਮਿਲੂਗਾ। ਘਰ ਦਾ ਰੇਟ 5 ਲੱਖ ਰੁਪਏ ਸੀ, ਇਹਦਾ ਰੇਟ ਅਲੱਗ ਹੈ ਸੀ, ਜਗ੍ਹਾ ਦੋਵਾਂ ਦੀ ਅਲੱਗ-ਅਲੱਗ ਹੈ। ਤੇ ਪੂਰੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਸੀ। ਪਹਿਲਾਂ ਇਸ ਕੋਠੀ ਦੀ ਆਪਾਂ ਗੱਲਬਾਤ ਕਰਦੇ ਹਾਂ। ਜਦੋਂ ਕੋਠੀ ਦੀ ਪੂਰੀ ਗੱਲਬਾਤ ਹੋ ਗਈ, ਸਾਰੀ ਵੀਡੀਓ ਤੁਸੀਂ ਦੇਖ ਲਈ, ਉਹ ਤੋਂ ਬਾਅਦ ਆਪਾਂ ਘਰ ਦੀ ਗੱਲਬਾਤ ਕਰਾਂਗੇ ਸਾਰੀ। ਪਹਿਲਾਂ ਇਸ ਘਰ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਮਾਲਕ ਜਿਹੜੇ ਆਪ ਨੇ ਇਸ ਕੋਠੀ ਦੇ, ਉਹਨਾਂ ਨੇ ਕਿਹਾ ਵੀ ਜਿਹੜੀ ਟੋਟਲ ਜਗ੍ਹਾ ਆਪਾਂ ਨੂੰ ਮਿਲੂਗੀ 10 ਮਰਲੇ ਜਗ੍ਹਾ ਮਿਲੂਗੀ। ਇਸ ਕੋਠੀ ਦੀ ਜਗ੍ਹਾ 10 ਮਰਲੇ ਹੈ ਤੇ 10 ਮਰਲੇ ਜਿਹੜੇ ਵੱਡੇ ਮਰਲੇ ਹੁੰਦੇ ਆ, ਉਹ 10 ਮਰਲੇ ਆਪਾਂ ਨੂੰ ਮਿਲ ਜਾਣਗੇ। ਤੇ ਮਾਲਕ ਕਹਿੰਦੇ ਨੇ ਰਜਿਸਟਰੀ ਵਾਲੀ ਇਹ ਜਗ੍ਹਾ ਸੀ। ਜਿਹੜਾ ਇਸ ਘਰ ਨੂੰ ਰਸਤਾ ਲੱਗਦਾ ਸੀ, ਗਲੀ ਲੱਗਦੀ ਆ, ਪੂਰੀ ਖੁੱਲੀ ਡੁੱਲੀ ਗਲੀ ਲੱਗਦੀ ਆ। ਕੋਈ ਵੀ ਸੰਦ ਸੰਧੇੜਾ ਹੈ, ਕੋਈ ਵੀ ਗੱਡੀ ਹੈ, ਕੋਈ ਵੀ ਟਰੈਕਟਰ ਹੈ, ਕੋਈ ਵੀ ਸੰਦ ਹੈ ਜੀ, ਸਿੱਧਾ ਕੋਠੀ ਦੇ ਅੰਦਰ ਆਉਂਦਾ ਹੈਗਾ। ਬਾਕੀ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ, ਬਹੁਤ ਵਧੀਆ ਕਰਵਾਇਆ ਹੋਇਆ ਸੀ। ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰਾਂਗੇ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਜੂਗਾ, ਕੱਲੀ ਕੱਲੀ ਆਪਾਂ ਗੱਲਬਾਤ ਸਾਰੀ ਕਰਾਂਗੇ। ਬਾਕੀ ਜੇ ਆਪਾਂ ਗੱਲ ਕਰੀਏ ਇਸ ਕੋਠੀ ਦੀ ਤਾਂ ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਕੰਪਲੀਟ ਮਿਲੂਗੀ ਤੇ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਥੱਲੇ ਫਰਸ਼ ਆਪਾਂ ਨੂੰ ਵਧੀਆ ਮਿਲ ਜੂਗਾ। ਸਾਰੀ ਕੋਠੀ ਮਾਲਕ ਨੇ ਰੰਗ ਕਰਵਾ ਰੱਖੀ ਹੈ, ਅੰਦਰੋਂ ਤੁਸੀਂ ਚੈੱਕ ਕਰੋ ਜੀ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਕਮਰੇ ਖੁੱਲੇ ਡੁੱਲੇ ਬਣੇ ਹੋਏ ਨੇ, ਕਮਰੇ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਆਪਾਂ ਨੂੰ ਮਿਲ ਜਾਣਗੇ। ਬਾਕੀ ਕੱਲੀ ਕੱਲੀ ਗੱਲਬਾਤ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਬਾਕੀ ਤੁਸੀਂ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਆਪਣੀ ਇਹ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਬਾਕੀ ਆ ਜਿਹੜਾ ਤੁਸੀਂ ਕਮਰਾ ਦੇਖਿਆ, ਇਹਦੇ ਨਾਲ ਅਟੈਚ ਬਾਥਰੂਮ ਵੀ ਹੈ ਜੀ। ਬਾਥਰੂਮ ਦਾ ਕੰਮ ਪੈਂਡਿੰਗ ਦੇ ਵਿੱਚ ਪਿਆ ਗਾ। ਬਾਕੀ ਸੀਟਾਂ ਸੂਟਾਂ ਤਾਂ ਲੱਗੀਆਂ ਪਈਆਂ, ਟੂਟੀਆਂ ਦਾ ਕੰਮ ਹੋਇਆ ਪਿਆ, ਬਸ ਇਕੱਲਾ ਟਾਈਲਾਂ ਦਾ ਕੰਮ ਰਹਿੰਦਾ ਗਾ। ਤੇ ਉਹ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜਿਹੜਾ ਕੰਮ ਹੋਇਆ ਪਿਆ ਉਹ ਵੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ, ਜਿਹੜਾ ਕੰਮ ਪੈਂਡਿੰਗ ਦੇ ਵਿੱਚ ਪਿਆ ਉਹ ਵੀ ਤੁਸੀਂ ਦੇਖ ਰਹੇ ਹੋ। ਬਾਕੀ ਉੱਪਰ ਛੱਤ ਤੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ।
ਤੇ ਇਸ ਕੋਠੀ ਦੀ ਜਗ੍ਹਾ ਤੁਹਾਨੂੰ ਪਤਾ ਲੱਗ ਹੀ ਗਈ ਸੀ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਅੱਜ ਇਹ ਲੈ ਕੇ ਪਹੁੰਚੇ ਹਾਂ। ਤੁਸੀਂ ਘੱਟ ਰੇਟ ਵਾਸਤੇ ਕਹਿੰਦੇ ਸੀਗੇ, ਦੋਵੇਂ ਚੀਜ਼ਾਂ ਦਾ ਕੋਈ ਜ਼ਿਆਦਾ ਰੇਟ ਨਹੀਂ ਹੈਗਾ ਸੀ, ਨਾ ਤਾਂ ਇਸ ਕੋਠੀ ਦਾ ਕੋਈ ਜ਼ਿਆਦਾ ਰੇਟ ਤੁਹਾਨੂੰ ਮਿਲਣਾ ਤੇ ਜਿਹੜਾ ਅੱਗੇ ਘਰ ਹੈ ਨਾ ਉਹਦਾ ਜ਼ਿਆਦਾ ਰੇਟ ਤੁਹਾਨੂੰ ਮਿਲਣਾ ਹੈਗਾ। ਰੇਟ ਜਮਾਂ ਜਾਇਜ਼ ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਇਸ ਕੋਠੀ ਦੀ ਡਿਮਾਂਡ ਜਿਹੜੀ ਪਹੁੰਚੀ, ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ 18.5 ਲੱਖ ਰੁਪਈਆ ਕਿਹਾ ਹੈਗਾ। ਵੱਡੇ 10 ਮਰਲੇ, ਸਾਰੀ ਕੋਠੀ ਵਧੀਆ ਬਣੀ ਹੋਈ ਹੈ, ਬਾਕੀ ਲੋਕੇਸ਼ਨ ਪੂਰੀ ਵਧੀਆ ਸੀ ਤੇ 18.5 ਲੱਖ ਰੁਪਈਆ ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਮੌਕੇ ਤੇ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਵੀਡੀਓ ਦੇਖ ਕੇ, ਕੋਈ ਵੀ ਆਉਣਾ ਚਾਹੁੰਦਾ ਜੀ ਕੋਠੀ ਨੂੰ ਦੇਖਣ ਵਾਸਤੇ, ਮਾਲਕ ਕਹਿੰਦੇ ਨੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਫੋਨ ਤੇ ਜਦੋਂ ਪੂਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਆ ਕੇ ਦੇਖ ਸਕਦੇ ਹੋ ਕੋਠੀ ਨੂੰ। ਮਾਲਕ ਕਹਿੰਦੇ ਨੇ ਵੀ ਕੋਠੀ ਦੇਖ ਲਿਓ, ਜਦੋਂ ਪਸੰਦ ਆ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ। 18.5 ਲੱਖ ਰੁਪਇਆ ਇੱਕ ਓਨਰ ਵੱਲੋਂ ਡਿਮਾਂਡ ਹੈ। ਬਾਕੀ ਰਿਹਾਇਸ਼ੀ ਏਰੀਏ ਦੇ ਵਿੱਚ ਕੋਠੀ ਬਣੀ ਹੋਈ ਹੈ, ਗਲੀ ਵਧੀਆ ਲੱਗਦੀ ਹੈ, ਰਸਤਾ ਵਧੀਆ ਲੱਗਦਾ ਸੀ। ਬਾਕੀ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਰਹੇ ਹਾਂ ਜੀ। ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਚਾਰੇ ਪਾਸੋਂ ਤੁਸੀਂ ਦੇਖ ਲਓ ਜੀ, ਪੂਰੀ ਰਿਹਾਇਸ਼ੀ ਏਰੀਏ 'ਚ ਕੋਠੀ ਬਣੀ ਹੋਈ ਹੈ, ਲੋਕੇਸ਼ਨ ਵਧੀਆ, ਆਸੇ-ਪਾਸੇ ਦਾ ਮਾਹੌਲ ਬਹੁਤ ਵਧੀਆ ਸੀ ਤੇ ਪਾਣੀ ਦੀ ਸਪਲਾਈ ਵਧੀਆ, ਮੋਟਰ ਮੋਟਰ ਲੱਗੀ ਹੋਈ ਹੈ ਸੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਟੂਰਕੋਟ ਮਾਲਕ ਦਾ ਏਰੀਆ ਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ ਤੇ ਡਿਸਟ੍ਰਿਕਟ ਮੋਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ ਜੀ। ਤੇ ਆਪਾਂ ਗੱਲ ਕਰੀਏ ਮਾਲਕ ਦੇ ਮੋਬਾਈਲ ਨੰਬਰਾਂ ਦੀ ਤਾਂ ਦੋ ਨੰਬਰ ਮਾਲਕ ਨੇ ਦੱਸੇ ਹੈ, ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਬਾਕੀ ਮੈਂ ਦੇਤੇ ਸੀਗੇ ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਸੀ, 98781 10047। ਦੂਜਾ ਨੰਬਰ ਮਾਲਕ ਦਾ 600 ਪੂਰਾ 90 700 ਪੂਰਾ 67। ਬਾਕੀ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰ ਲਿਓ ਜਿਹੜੀ ਵੀ ਗੱਲ ਕਰਨੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਛ ਵੀ ਮਾਲਕ ਤੋਂ ਤੁਸੀਂ ਪੁੱਛਣਾ ਜੇ ਚਾਹੁੰਦੇ ਹੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਤੁਹਾਨੂੰ ਮਿਲੂਗਾ ਜੀ। ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, 738000 ਪੂਰਾ 26173। ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਠੀਕ ਹੈ ਜੀ, ਬਾਕੀ ਭੇਜੋ ਹੁਣ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਸੈਕਿੰਡ ਵਾਲੇ ਘਰ ਦੀ। ਕੋਠੀ ਦੀ ਪੂਰੀ ਗੱਲਬਾਤ ਆਪਾਂ ਕਰ ਹੀ ਲਈ ਸੀ ਤੇ ਸਾਰੀ ਜਾਣਕਾਰੀ ਤੁਹਾਨੂੰ ਮੈਂ ਪਿੱਛੇ ਦੇਤੀ। ਇਹ ਤੋਂ ਬਾਅਦ ਆਪਾਂ ਹੁਣ ਘਰ ਦੀ ਗੱਲ ਕਰਦੇ ਹਾਂ ਤੇ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਹਰ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਪਹਿਲਾਂ ਤੁਸੀਂ ਚੈੱਕ ਕਰੋ ਜੀ ਵੀਡੀਓ। 4 ਬਿਸਵੇ ਜਗ੍ਹਾ ਆਪਾਂ ਨੂੰ ਟੋਟਲ ਮਿਲੂਗੀ ਤੇ ਬਾਥਰੂਮ ਵਗੈਰਾ ਨਵੇਂ ਬਣੇ ਹੋਏ ਨੇ ਮਾਲਕ ਕਹਿੰਦੇ ਨੇ। ਦੋ ਬੈੱਡਰੂਮ ਮਿਲ ਜਾਣਗੇ, ਦੋ ਕਮਰੇ ਬਣੇ ਹੋਏ ਨੇ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। 5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਰੇਟ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਤਾ ਸੀਗਾ, 5 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਜਿਹੜੀ ਤਹਿਸੀਲ ਇਹਨਾਂ ਨੂੰ ਲੱਗਦੀ ਹੈ ਜੀ, ਤਹਿਸੀਲ ਚਮਕੌਰ ਸਾਹਿਬ ਲੱਗਦੀ ਹੈ, ਪੋਸਟ ਆਫਿਸ ਭੱਖੂ ਮਾਜਰਾ ਜੀ, ਡਿਸਟ੍ਰਿਕਟ ਰੂਪਨਗਰ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ। ਇਹਨਾਂ ਦਾ ਪਿੰਡ ਹੈ ਜੀ ਲਾਗੀ, ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲ ਜੂਗਾ। ਬਾਕੀ ਗਲੀ ਵਧੀਆ ਸੀ, ਰਸਤਾ ਵਧੀਆ ਲੱਗਦਾ, 4 ਬਿਸਵੇ ਜਗ੍ਹਾ ਵਧੀਆ ਸੀ। ਜੇ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ 88 ਫੁੱਟ ਲੰਬਾਈ ਹੈ ਤੇ 22 ਫੁੱਟ ਚੌੜਾਈ ਹੈ। ਟੋਟਲ 4 ਬਿਸਵੇ ਮਾਲਕ ਨੇ ਦੱਸੇ ਨੇ। ਤੇ ਮਾਲਕ ਦਾ ਨੰਬਰ ਤੁਸੀਂ ਨੋਟ ਕਰ ਲਓ, 99147 92316, 99147 92316। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਇੱਕ ਵਾਰੀ ਪੂਰੀ ਤਸੱਲੀ ਜ਼ਰੂਰ ਕਰ ਲਿਓ ਫੋਨ ਕਰਕੇ, ਜਦੋਂ ਗੱਲਬਾਤ ਹੁੰਦੀ ਹੈ ਉਹ ਤੋਂ ਬਾਅਦ ਜਾ ਕੇ ਦੇਖਿਆ ਕਰੋ ਜੀ। ਦੋਵੇਂ ਮਾਲਕਾਂ ਦੇ ਨੰਬਰ ਤੁਹਾਨੂੰ ਮੈਂ ਦੇਤੇ। ਦੋਵੇਂ ਜਿਹੜੇ ਘਰ ਤੇ ਕੋਠੀ ਆਪਾਂ ਲੈ ਕੇ ਪਹੁੰਚੇ ਸੀਗੇ ਅਲੱਗ-ਅਲੱਗ ਥਾਵਾਂ ਤੇ ਆ ਜੀ। ਜੇ ਕਿਸੇ ਨੇ ਕੋਠੀ ਖਰੀਦਣੀ ਆ ਪਿੱਛੇ 18.5 ਲੱਖ ਵਾਲੀ ਤਾਂ ਉਹਨਾਂ ਨਾਲ ਗੱਲ ਕਰਿਓ। ਜੇ ਕਿਸੇ ਨੇ 5 ਲੱਖ ਦਾ ਇਹ ਘਰ ਖਰੀਦਣਾ ਤਾਂ ਇਹਨਾਂ ਨਾਲ ਗੱਲ ਕਰਿਓ ਜੀ। ਤੇ ਗਲਤ ਨੰਬਰ ਨਾ ਲਾ ਲਿਓ ਜੀ, ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨਾਂ ਦੇ ਮਾਲਕ ਨਾਲ ਹੀ ਗੱਲ ਕਰਿਓ ਜੀ। ਬਾਕੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਸੀ ਤੇ ਪੂਰੀ ਗੱਲਬਾਤ ਕਰਕੇ ਜਾ ਕੇ ਦੇਖ ਕੇ ਰੇਟ ਉੱਤੇ ਥੱਲੇ ਕਰਕੇ ਆਪਦੀ ਪੂਰੀ ਤਸੱਲੀ ਜਦੋਂ ਹੋ ਗਈ ਉਹ ਤੋਂ ਬਾਅਦ ਰੇਟ ਮੁਕਾ ਕੇ ਤੇ ਖਰੀਦ ਲਿਓ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਤੁਹਾਨੂੰ ਕੋਠੀ ਘਰ ਮਕਾਨ ਚਾਹੀਦਾ, ਕਿੰਨੇ ਕੁ ਰੇਟ ਤੱਕ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।